ਮੋਦੀ ਨੂੰ ਕਤਲ ਕਰਨ ਦੀ ਸਾਜ਼ਿਸ਼ ਕੀਤੀ ਗਈ, ਉਸ ਨੂੰ ਇੰਡੀਆ ਅਤੇ ਰੂਸ ਨੇ ਤੋੜ ਦਿੱਤਾ। Did a joint Indo-Russian operation foil a plot against PM Modi? ਇਹ ਖਬਰ ਹੈ, ਸੁਰਖੀਆਂ ਨੇ ਇਹ ਇੰਡੀਆ ਦੇ ਵੱਖ-ਵੱਖ ਪੋਰਟਲਸ ਦੀਆਂ। ਕਿਹੜੇ-ਕਿਹੜੇ ਪੋਰਟਲਸ ਦੀਆਂ, ਉਹਨਾਂ ਚੋਂ ਇੱਕ ਅਹਿਮ ਹੈ। On the very day Jackson was found dead in Bangladesh, Dhaka, Prime Minister Modi was attending the Shanghai Cooperation Organization Summit, SCO Summit ਨੂੰ ਦੇ ਵਿੱਚ ਤਿਆਨਜਿਨ ਚਾਈਨਾ ਦੇ ਵਿੱਚ ਹਿੱਸਾ ਲੈ ਰਿਹਾ ਸੀ। ਇਹ ਖਬਰ ਹੈ india.com ਦੀ, india.com ਦੀ ਖਬਰ ਹੈ ਤੇ ਉਹਨੇ ਵੀ ਖਬਰ ਲਾਈ ਹੈ। india.com ਜਿਹੜਾ ਪੋਰਟਲ ਹੈ, ਉਹਨੂੰ RSS ਦੀ ਜਿਹੜੀ ਇੰਡੀਆ ਫਾਊਂਡੇਸ਼ਨ ਦੀ ਮਸ਼ੀਨਰੀ ਆ, ਉਹ ਰਨ ਕਰਦੀ ਹੈ। 24 ਅਕਤੂਬਰ 2025 ਦੀ ਖਬਰ ਹੈ। ਤੇ ਹੁਣ ਗੱਲ ਕਰਦੇ ਹਾਂ ਇੱਕ ਹੋਰ ਪੋਰਟਲ ਦੀ, ਇੱਕ ਹੋਰ ਆਵਾਜ਼ ਦੀ, ਇੱਕ ਹੋਰ ਮਾਊਥਪੀਸ ਦੀ। ਉਹਦਾ ਨਾਮ ਹੈ Organiser, Voice of the Nation Organiser ਉਹਦਾ ਨਾਮ ਹੈ। ਉਹ ਕਹਿੰਦਾ ਭਾਰਤ ਰੂਸ ਨੇ CIA ਦੀ ਮੋਦੀ ਨੂੰ ਮਾਰਨ ਦੀ ਸਾਜ਼ਿਸ਼ ਨੂੰ ਨਾਕਾਮ ਕੀਤਾ। ਉਹੀ ਗੱਲ ਕਿ CIA ਵੱਲੋਂ ਜਾਂ ਅਮਰੀਕਾ ਵੱਲੋਂ ਮੋਦੀ ਨੂੰ ਕਿਉਂ ਮਾਰਿਆ ਜਾਏਗਾ, ਇਹ ਸਵਾਲ ਹੈ। ਬੜੀ ਹੈਰਾਨੀ ਵੀ ਹੁੰਦੀ ਆ, ਹਾਸਾ ਵੀ ਆਉਂਦਾ। ਇੱਕ ਤਾਂ ਗੱਲ ਇਹ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇੰਡੀਆ ਅਤੇ ਰੂਸ ਅਮਰੀਕਾ ਦਾ ਮੁਕਾਬਲਾ ਕਰਨ ਲਈ ਇਕੱਠੇ ਹੋ ਚੁੱਕੇ ਨੇ। ਅਸੀਂ ਦੇਖਦੇ ਹਾਂ ਕਿ ਇੰਡੀਆ 'ਚ ਹਾਲਾਤ ਇਹੋ ਜਿਹੇ ਹੋਏ ਪਏ ਨੇ। ਅਸੀਂ ਤਾਂ ਸਿਵਲ ਵਾਰ ਦੀ ਵੀ ਕਈ ਵਾਰ ਗੱਲ ਕੀਤੀ ਹੈ, ਸਿਵਲ ਵਾਰ ਵਾਲੇ ਵੀ ਹਾਲਾਤ ਹੋਏ ਹੋਏ ਨੇ ਉੱਥੇ। ਤੇ ਉੱਥੇ ਰਾਹੁਲ ਗਾਂਧੀ ਦੀ ਪਾਰਟੀ ਕਾਂਗਰਸ ਅਤੇ ਜਿਹੜੀਆਂ ਹੋਰ ਉਹਨਾਂ ਦੀਆਂ ਹਮਖਿਆਲ ਪਾਰਟੀਆਂ ਨੇ, ਚਾਹੇ ਲਾਲੂ ਪ੍ਰਸਾਦ ਯਾਦਵ ਵਾਲੀ ਬਿਹਾਰ ਦੇ ਵਿੱਚ ਪਾਰਟੀ ਹੈ, ਭਾਵੇਂ ਮੁਲਾਇਮ ਸਿੰਘ ਯਾਦਵ ਦੇ ਮੁੰਡੇ ਜਿਹੜਾ ਹੈਗਾ ਅਖਿਲੇਸ਼ ਯਾਦਵ ਵਾਲੀ ਸਮਾਜਵਾਦੀ ਪਾਰਟੀ ਹੈ ਉੱਤਰ ਪ੍ਰਦੇਸ਼ ਦੇ ਵਿੱਚ ਉਹ, ਤੇ ਕਈ ਹੋਰ ਪਾਰਟੀਆਂ ਨੇ ਜਿਹੜੀਆਂ ਮਿਲ ਕੇ ਰਾਹੁਲ ਗਾਂਧੀ ਦੇ ਨਾਲ ਇਸ ਵੇਲੇ BJP ਅਤੇ ਮੋਦੀ ਸਰਕਾਰ ਦੇ ਖਿਲਾਫ ਪ੍ਰਚਾਰ ਕਰ ਰਹੀਆਂ ਨੇ। ਹੁਣ ਇਹਨਾਂ ਸਾਰੀਆਂ ਪਾਰਟੀਆਂ ਨੂੰ ਇਸ ਆਰਟੀਕਲ ਦੇ ਥੱਲੇ ਲੈਣ ਦੀ ਕੋਸ਼ਿਸ਼ ਕਰਨਾ ਤੇ ਇੱਕ ਤਰ੍ਹਾਂ ਦਾ ਦਬਾਅ ਬਣਾਉਣਾ ਕਿ ਮੋਦੀ ਦੀ ਜਾਨ ਨੂੰ ਖਤਰਾ, ਮੋਦੀ ਨੂੰ ਅਮਰੀਕਾ ਵੱਲੋਂ ਮਾਰਿਆ ਜਾਣਾ ਸੀ। ਇੱਕ ਤਾਂ ਉਸ ਨੂੰ ਇਹ ਵੀ ਹੋ ਸਕਦਾ ਕਿ ਉਸ ਨੂੰ ਸੱਚਮੁੱਚ ਮਾਰਨਾ ਚਾਹੁੰਦੇ ਹੋਣ ਤੇ ਪਲਾਨ ਤਿਆਰ ਕਰ ਰਹੇ ਨੇ, ਜੇ ਕੱਲ੍ਹ ਨੂੰ ਮਰ ਵੀ ਗਿਆ ਜਾਂ ਮਾਰ ਦਿੱਤਾ ਤਾਂ ਅਸੀਂ ਅਮਰੀਕਾ ਦਾ ਨਾਮ ਲਾ ਦਾਂਗੇ ਤੇ ਉਸ ਦੀ ਗਾਂਧੀ ਵਾਂਗੂ ਫਿਰ ਨੋਟਾਂ ਦੇ ਉੱਤੇ ਫੋਟੋ ਛਾਪ ਦਾਂਗੇ, that's it, ਗੱਲ ਖਤਮ ਹੋ ਜਾਣੀ ਹੈ ਤੇ ਪੱਕਾ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਅਸੀਂ ਸਥਾਪਿਤ ਕਰ ਲੈਣਾ, ਜਿਹੜਾ ਕਿ ਐਲਾਨੀਆ ਤੌਰ ਦੇ ਉੱਤੇ। ਤੇ ਹੁਣ ਪਿਛਲੇ ਦਿਨੀਂ ਉਹਦੀ ਇੱਕ ਵੀਡੀਓ ਆ ਵੀ ਗਈ, ਜਿਹੜਾ ਅਮਿਤ ਸ਼ਾਹ ਕਹਿੰਦਾ ਕਿ ਇੰਡੀਆ ਦੀ ਫੌਜ ਹੈ ਜਿਹੜੀ, ਇਹ RSS ਦੀ ਫੌਜ ਹੈ, ਹਿੰਦੂਆਂ ਦੀ ਫੌਜ ਹੈ, ਕੋਈ ਮੁਸਲਮਾਨ ਜਾਂ ਹੋਰ ਲੋਕ ਨੇ ਜਿਹੜੇ ਉਹ ਇਸ ਨੂੰ ਆਪਣੀ ਫੌਜ ਨਾ ਸਮਝਣ, ਜਿਹੜੇ ਸਮਝਦੇ ਨੇ ਉਹ ਪਾਕਿਸਤਾਨ ਚਲੇ ਜਾਣ। ਇਹ ਗੱਲ ਉਸਨੇ ਐਲਾਨੀਆ ਤੌਰ ਤੇ ਕਹੀ ਹੈ।